ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਇਹ ਹੈ ਜੀ ਰੋਪੜ ਜ਼ਿਲ੍ਹੇ ਦੇ ਮੋਰਿੰਡਾ ਸ਼ਹਿਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਕੱਢੇ ਜਾ ਰਹੇ ਨਗਰ ਕੀਰਤਨ ਦਾ ਦ੍ਰਿਸ਼। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਪੰਜ ਪਿਆਰੇ, ਪੰਜ ਨਿਸ਼ਾਨਚੀ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਹਨ ਅਤੇ ਪਿੱਛੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਜਿਸ ਦੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਨਾਲ ਨਾਲ ਚੱਲ ਰਹੇ ਹਨ ਅਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਅਤੇ ਸੰਗਤਾਂ ਨਤਮਸਤਕ ਹੋ ਰਹੀਆਂ ਹਨ। ਇਹ ਹੈ ਜੀ ਮੋਰਿੰਡੇ ਸ਼ਹਿਰ ਦਾ ਦ੍ਰਿਸ਼। ਸੰਗਤਾਂ ਨਾਲ ਨਾਲ ਚੱਲ ਰਹੀਆਂ ਹਨ ਅਤੇ ਅੱਗੇ ਅੱਗੇ ਝਾੜੂ ਮਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਲਈ ਰਸਤਾ ਜਿਹੜਾ ਹੈ ਸਾਫ਼ ਕੀਤਾ ਜਾ ਰਿਹਾ, ਪਾਣੀ ਦਾ ਛਿੜਕਾਓ ਕੀਤਾ ਜਾ ਰਿਹਾ। ਇਹ ਨਗਰ ਕੀਰਤਨ ਦੇਖਿਆਂ ਹੀ ਬਣਦਾ ਹੈ ਜੀ। ਮੋਰਿੰਡਾ ਸ਼ਹਿਰ ਦਾ ਇਹ ਨਗਰ ਕੀਰਤਨ ਹੈ ਜੀ। ਸੰਗਤਾਂ ਵੱਧ ਚੜ੍ਹ ਕੇ ਸ਼ਮੂਲੀਅਤ ਕਰ ਰਹੀਆਂ ਹਨ ਜੀ। ਸ਼ਹਿਰ ਵਾਸੀ ਨਗਰ ਕੀਰਤਨ ਵਿੱਚ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਹੋਏ ਨੇ, ਜਿਨ੍ਹਾਂ ਵਿੱਚ ਗੁਰੂ ਕਾ ਲੰਗਰ ਤਾਂ ਵਰਤ ਹੀ ਰਿਹਾ ਹੈ ਅਤੇ ਹੋਰ ਫਰੂਟਾਂ ਦੇ ਲੰਗਰ ਵੀ ਚੱਲ ਰਹੇ ਹਨ। ਸੰਗਤਾਂ ਨਾਲ ਨਾਲ ਝਾੜੂ ਮਾਰ ਕੇ ਗੁਰੂ ਗ੍ਰੰਥ ਸਾਹਿਬ ਦੇ ਆਉਣ ਲਈ ਰਸਤਾ ਪੱਧਰਾ ਕਰ ਰਹੀਆਂ ਹਨ, ਪਾਣੀ ਦਾ ਛਿੜਕਾਅ ਕਰ ਰਹੀਆਂ ਹਨ ਅਤੇ ਬੀਬੀਆਂ ਝਾੜੂ ਲਗਾ ਰਹੀਆਂ ਹਨ। ਨਗਰ ਕੀਰਤਨ ਚੱਲ ਰਿਹਾ ਹੈ। ਸੰਗਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲਗਾਤਾਰ ਨਤਮਸਤਕ ਹੋ ਰਹੀਆਂ ਹਨ। ਸੁੰਦਰ ਪਾਲਕੀ ਵਿੱਚ, ਫੁੱਲਾਂ ਲੱਦੀ ਪਾਲਕੀ ਵਿੱਚ ਸ਼ਿੰਗਾਰੇ ਗਈ ਬੱਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹਨ। ਇਹ ਦੇਖੋ ਜੀ ਨਗਰ ਕੀਰਤਨ ਦਾ ਦ੍ਰਿਸ਼। ਮੋਰਿੰਡਾ ਸ਼ਹਿਰ ਵਾਸੀਆਂ, ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਬੜੀ ਹੀ ਸ਼ਰਧਾ ਤੇ ਧੂਮ-ਧਾਮ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚੇ, ਬੁੱਢੇ, ਬੀਬੀਆਂ, ਬਜ਼ੁਰਗ ਸਭ ਸ਼ਮੂਲੀਅਤ ਕਰ ਰਹੇ ਹਨ। ਟਰੈਕਟਰ ਟਰਾਲੀਆਂ ਤੋਂ ਸੰਗਤ ਲਾਗਲੇ ਪਿੰਡਾਂ ਤੋਂ ਮੋਰਿੰਡਾ ਵਿਖੇ ਪਹੁੰਚ ਰਹੀ ਹੈ। ਮੋਰਿੰਡਾ ਵਿਖੇ ਪਹੁੰਚ ਰਹੀ ਹੈ ਸੰਗਤ ਟਰੈਕਟਰ ਟਰਾਲੀਆਂ ਵਿੱਚ ਅਤੇ ਇੱਕ ਦੂਜੇ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ ਸੰਗਤਾਂ ਵੱਲੋਂ। ਦੇਖੋ, ਇਹ ਨਗਰ ਕੀਰਤਨ ਮੋਰਿੰਡਾ ਸ਼ਹਿਰ ਦਾ ਹੈ। ਮੋਰਿੰਡਾ ਸ਼ਹਿਰ ਦੀ ਮੇਨ ਮਾਰਕੀਟ ਵਿੱਚੋਂ ਲੰਘ ਰਿਹਾ ਹੈ ਇਹ ਨਗਰ ਕੀਰਤਨ। ਦੇਖੋ, ਫੁੱਲਾਂ ਨਾਲ ਸ਼ਿੰਗਾਰੀ ਗਈ ਵਿਸ਼ੇਸ਼ ਬੱਸ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹਨ ਅਤੇ ਸੰਗਤਾਂ ਇਸ ਦੇ ਨਾਲ ਨਾਲ ਚੱਲ ਰਹੀਆਂ ਹਨ ਅੱਗੇ ਅੱਗੇ।